ਪਿੰਡ ਦੁੱਧੜ ਦੀ ਧੀ ਰਾਣੀ ਨਿਸ਼ੂ, ਜੋ ਕਿ ਪਿੰਡ ਹਮਚੜੀ ਪਾਤੜਾਂ ਲਾਗੇ ਪੈਂਦਾ ਹੈ, ਵਿਆਹੀ ਹੋਈ ਸੀ। ਵਿਆਹ ਵੀ ਕੁਝ ਮਹੀਨੇ ਪਹਿਲਾਂ ਹੋਇਆ ਸੀ। ਕੁਝ ਦਿਨ ਪਹਿਲਾਂ ਉਸ ਨੂੰ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤਾ ਗਿਆ। ਨਿਸ਼ੂ ਗਰਭਵਤੀ ਸੀ, ਪਰ ਪੁਲਿਸ ਨੇ ਖਾਨਾ ਪੂਰਤੀ ਕਾਰਵਾਈ ਕੀਤੀ ਹੈ, ਜਿਸ ਤੋਂ ਪਰਿਵਾਰ ਅਤੇ ਗ੍ਰਾਮ ਪੰਚਾਇਤ ਅ, ਸੰਤੁਸ਼ਟ ਨਹੀਂ ਹੈ। ਨਿਸ਼ੂ ਨੂੰ ਇਨਸਾਫ ਦਿਵਾਉਣ ਲਈ ਅੱਜ ਪਟਿਆਲਾ ਦੇ ਫੁਆਰਾ ਚੌਂਕ ਤੋਂ ਲੈ ਕੇ ਲੀਲਾ ਭਵਨ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ। ਪਰਿਵਾਰ ਤੇ ਗ੍ਰਾਮ ਪੰਚਾਇਤ ਦੁੱਧੜ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਗਰ ਮੁਲਾ- ਮੁਲਜ਼ਮਾਂ ਉੱਪਰ ਸਖਤ ਕਾਰਵਾਈ ਨਹੀਂ ਕੀਤੀ ਗਈ ਤਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਤੇ ਮ੍ਰਿਤਕ ਲੜਕੀ ਦੇ ਪਰਿਵਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਗ੍ਰਾਮ ਪੰਚਾਇਤ ਦੁੱਧੜ ਦੇ ਲੋਕ ਮੌਜੂਦ ਸਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਠੀਕ ਹੈ, ਸਾਡੀ ਤਾਂ ਇਹੀ ਮੰਗ ਆ, ਅਸੀਂ ਨੂੰ ਧਾਰਾਵਾਂ 'ਚ ਨਹੀਂ ਕੋਈ ਵਾਧਾ ਚਾਹੀਦਾ, ਸਾਨੂੰ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਆ, ਕਿਉਂਕਿ ਇਹ ਸਿੰਗਲ ਮਰਡਰ ਨਹੀਂ ਹੈਗਾ, ਇਹ ਡਬਲ ਮਰਡਰ ਆ। ਜਿੰਨੇ ਸਬੂਤ ਇਹ ਹੁਣ ਬਣਾਏ ਗਏ ਨੇ, ਜਿਸ ਦਿਨ ਅਸੀਂ ਉੱਥੇ ਕੁੜੀ ਨੂੰ ਮਤਲਬ ਲੈਣ ਗਏ ਆ ਬਾਡੀ ਨੂੰ, ਉੱਥੇ ਕੋਈ ਵੀ ਸਬੂਤ ਨਹੀਂ ਸੀ, ਕੋਈ ਟੇਬਲ ਨਹੀਂ ਸੀ, ਕੋਈ ਬਾਰੀ ਨਹੀਂ ਟੁੱਟੀ ਹੋਈ ਸੀ, ਕੋਈ ਪੱਖੇ ਤੋਂ ਮਿੱਟੀ ਨਹੀਂ ਹਟੀ ਹੋਈ ਸੀ, ਕੋਈ ਚੁੰਨੀ ਨਹੀਂ ਸੀ ਉੱਥੇ। ਇਨ ਦਾ ਸੈਂਸ ਵੀ ਉਹਨਾਂ ਦੇ ਕੱਪੜੇ ਵੀ ਚੇਂਜ ਕਰਤੇ ਸੀ ਨਮਾ ਕੇ ਕੁੜੀ ਦੇ ਉਹਨਾਂ ਨੇ। ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਜੋ ਬਣਦੀਆਂ ਧਾਰਾਵਾਂ ਸੀ ਤਿੰਨ ਸੌ ਦੋ ਦੇ ਹਿਸਾਬ ਨਾਲ, ਉਹ ਨਹੀਂ ਲਗਾਈਆਂ ਗਈਆਂ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪ੍ਰਸ਼ਾਸਨ ਨੇ ਸਬੂਤ ਤੇ ਜਿੰਨੇ ਉਹ ਉਰਦ ਖੁਰਦ ਬੁਰਦ ਕਰਤੇ। ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਕੁੜੀ ਦੇ ਹੱਕ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਚਾਹੀਦੀ ਆ। ਨਹੀਂ ਸਾਡਾ ਨਗਰ ਹਾਲੇ ਤਾਂ ਸ਼ਾਂਤੀ ਪ੍ਰੋਟੈਸਟ ਕਰ ਰਹੇ ਆ।
ਪੁਲਿਸ ਪੁਲਿਸ ਦੇ ਵੱਡੇ ਅਧਿਕਾਰੀ ਕੀ ਕਹਿੰਦੇ ਨੇ ਤੁਹਾਨੂੰ ਕੋਈ?
ਪੁਲਿਸ ਦੇ ਵੱਡੇ ਅਧਿਕਾਰੀ ਕਹਿੰਦੇ ਨੇ ਵੀ ਅਰੈਸਟ ਕਰ ਲਏ, ਧਾਰਾਵਾਂ ਲਾਤੀਆਂ। ਵੀਰੇ, ਜਿਹੜੀਆਂ ਧਾਰਾਵਾਂ ਉਹਨਾਂ ਨੇ ਲਾਈਆਂ ਨੇ, ਉਹਨਾਂ ਦੀ ਦੋ ਮਹੀਨਿਆਂ 'ਚ, ਚਾਰ ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਆ। ਸਾਡੀ ਤਾਂ ਜ਼ਿੰਦਗੀ ਕੁੜੀ ਚਲੀ ਗਈ ਨਾ, ਸਾਡੀ ਜ਼ਿੰਦਗੀ ਖਤਮ ਹੋ ਗਈ, ਸਾਡੀ ਡਬਲ ਜ਼ਿੰਦਗੀਆਂ ਖਤਮ ਹੋ ਗਈਆਂ। ਪੱਚੀ ਘੰਟਿਆਂ ਦੇ ਵਿੱਚ, ਤੀਹ ਘੰਟਿਆਂ ਦੇ ਵਿੱਚ ਕੁੜੀ ਦੀ ਡਿਲੀਵਰੀ ਸੀ। ਕੋਈ ਵੀ ਮਾਂ ਆਪਣੇ ਆਪ ਨੂੰ ਮਾਰ ਸਕਦੀ ਆ, ਬੱਚੇ ਨੂੰ ਨਹੀਂ ਮਾਰ ਸਕਦੀ।
ਇਹ ਆਪਸ ਦੇ ਵਿੱਚ ਲੜਾਈ ਕਿਸ ਚੀਜ਼ ਦੀ ਸੀਗੀ?
ਲੜਾਈ ਬਾਈ ਦਹੇਜ ਨੂੰ ਲੈ ਕੇ ਸੀ, ਡਿਮਾਂਡ ਕਰਦੇ ਸੀ, ਕਿਉਂਕਿ ਜਿਹੜਾ ਇਹ ਮੁੰਡਾ ਵਿਆਹਿਆ ਹੋਇਆ ਨਿਸ਼ੂ ਰਾਣੀ ਨੂੰ, ਇਹ ਪਹਿਲਾਂ ਵੀ ਕਤਲ ਕਰ ਚੁੱਕਿਆ। ਇਹਦਾ ਪਹਿਲਾਂ ਚਾਚਾ ਜੀ ਦਾ ਕਤਲ ਕਰਕੇ ਆ। ਇਹਨਾਂ ਦਾ ਇਹ ਬਹੁਤ ਲੰਬਾ ਸਮਾਂ ਚੱਲਿਆ, ਸਮਾਣੇ ਤੋਂ ਪਾਤੜਾਂ ਤੋਂ ਕੇਸ ਚੱਲਿਆ। ਇਹ ਪਹਿਲਾਂ ਤੋਂ ਇਹ ਮਰਡਰਡ ਨੇ ਬੰਦੇ, ਕ੍ਰਿਮੀਨਲ ਨੇ, ਇਹ ਕ੍ਰਿਮੀਨਲ ਮਾਈਂਡਡ ਆ, ਤਾਂ ਕਰਕੇ ਇਹਨਾਂ ਦੇ ਖਿਲਾਫ ਸਬੂਤ ਨਹੀਂ ਮਿਲਦਾ।
ਅੱਜ ਕੈਂਡਲ ਮਾਰਚ ਕਿੱਥੇ ਤੱਕ ਕੱਢਿਆ ਜਾਏਗਾ?
ਇਹ ਜੀ ਉਰੇ ਫੁਹਾਰਾ ਚੌਂਕ ਤੋਂ ਲੈ ਕੇ ਨੀਲਾ ਭਵਨ ਤੱਕ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੈ ਤੁਹਾਡੀ?
ਆਉਣ ਆਉਣ ਵਾਲੇ ਸਮੇਂ 'ਚ ਇਹ ਹੈ ਜੀ, ਜੇ ਤਾਂ ਇਹ ਸ਼ਾਂਤੀ ਨਾਲ ਸਾਡੀਆਂ ਧਾਰਾਵਾਂ 'ਚ ਵਾਧਾ ਕੀਤਾ ਗਿਆ ਤਾਂ ਅਸੀਂ ਸ਼ਾਂਤੀਮਈ ਨਾਲ ਬਹਿ ਜਾਂਗੇ, ਨਹੀਂ ਇਹ ਤੋਂ ਵੀ ਤਕੜਾ ਅਸੀਂ ਕਿਸਾਨ ਜਥੇਬੰਦੀਆਂ ਨੂੰ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਧਰਨਾ ਲਾਵਾਂਗੇ, ਚਾਹੇ ਦੋ ਦਿਨ ਚੱਲੇ, ਤਿੰਨ ਦਿਨ ਚੱਲੇ, ਚਾਰ ਦਿਨ ਚੱਲੇ, ਜਦ ਤੱਕ ਸਾਡੀ ਕੁੜੀ ਨੂੰ ਇਨਸਾਫ ਨਹੀਂ ਮਿਲਦਾ। ਇਹ ਸਾਡਾ ਸਾਰਾ ਗ੍ਰਾਮ ਆਇਆ ਹੋਇਆ, ਕੋਈ ਆਲੇ ਦਾਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਹੋਈਆਂ ਨੇ, ਅਸੀਂ ਇਦੋਂ ਵੀ ਜ਼ਿਆਦਾ ਵੱਡਾ ਇਕੱਠ ਕਰਕੇ ਦਿਖਾਵਾਂਗੇ। ਇਹ ਤਾਂ ਸ਼ਾਂਤਮਈ ਸੀ, ਤਾਂ ਕਰਕੇ ਅਸੀਂ ਉਰੇ ਆਏ।
ਤਾਂ ਬਿਲਕੁਲ ਅ, ਇਸ ਵਕਤ
ਆਂਟੀ, ਕੀ ਨਾਮ ਹੈ ਜੀ?
ਹਾਂਜੀ, ਕੁਲਵਿੰਦਰ।
ਆਂਟੀ, ਜਿਹੜਾ ਤੁਹਾਡੇ ਬੱਚੀ ਨਾਲ ਹੋਇਆ, ਦੱਸੋ ਕੀ ਹੋਇਆ?
ਹਾਂਜੀ।
ਜਿਹੜਾ ਬੱਚੇ ਦੀ ਡੈਥ ਹੋਈ ਹੈ, ਦੱਸੋ ਕਿਵੇਂ?
ਮੈਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਮੈਨੂੰ ਫਾਂਸੀ ਚਾਹੀਦੀ ਹੈ ਮੇਰੀ ਬੱਚੀ ਦੀ। ਹਾਂਜੀ, ਮੇਰੀ ਨਿਸ਼ੂ ਰਾਣੀ, ਮੇਰੀ ਬੱਚੀ ਨੂੰ ਬਹੁਤ ਰਹਿਮ ਨਾਲ ਮਾਰਿਆ ਜੀ ਉਹਨਾਂ ਨੇ। ਦਸ ਮਹੀਨਿਆਂ 'ਚ ਹੀ ਹੈਰਾਨ ਕਰਿਆ ਮੈਨੂੰ, ਪੂਰੇ ਦਸ ਮਹੀਨਿਆਂ 'ਚ।
ਮੈਂ ਲੈਣ ਜਾਇਆ ਕਰਾਂ ਦੀ ਜੀ, ਭੇਜਿਆ ਨਹੀਂ ਤੇ ਮੇਰੇ ਨਾਲ ਬਹੁਤ ਉਮਰ ਬੇਰਹਿਮੀ ਨਾਲ ਮਾਰ। ਮੈਨੂੰ ਉਹ ਵੀ ਚਾਰੇ ਚਾਹੀਦੇ ਆ ਜੀ ਫਾਂਸੀ ਦੀ ਸਜ਼ਾ, ਜਿਹੜੇ ਲੁਕੇ ਬੈਠੇ ਆ ਜੀ, ਜੇਠ ਦੋ, ਦੋ ਜਠਾਣੀ।
ਬੰਦੇ ਕੌਣ ਸੀ ਫਿਰ?
ਹਾਂਜੀ,
ਬੰਦੇ ਕੌਣ ਸੀਗੇ?
ਜੇਠ ਹੈ ਕੁੜੀ ਕੇ ਆਮ ਝੜੀ ਪਿੰਡ ਵਿਆਹੀ ਵੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਤਿੰਨੇ ਦੀ ਉਹਨਾਂ ਦੇ ਵੀ।
ਹਾਂਜੀ, ਫਾਂਸੀ ਚਾਹੀਦੀ ਹੈ ਜੀ ਮੈਨੂੰ ਉਹਨਾਂ ਦੀ ਪੂਰੀ ਫਾਂਸੀ। ਨਾਮ ਹੈ, ਕਿਆ ਨਾਮ ਹੈ?
ਲਵਪ੍ਰੀਤ।
ਲਵਪ੍ਰੀਤ, ਲਵਪ੍ਰੀਤ,
ਲਵਪ੍ਰੀਤ ਆ ਮੇਜਰ, ਹਰਪ੍ਰੀਤ, ਅਰ ਪੂਨਮ, ਪੂਨਮ ਰਾਣੀ ਤੇ ਅਰ ਗੁ- ਗੁਰੀ ਨਿੱਕਾ, ਉਹਨਾਂ ਦੇ ਮਾਪਿਓ, ਉਹਨਾਂ ਨੇ ਸਾਰਿਆਂ ਨੇ ਰਲ ਕੇ ਸਾਡੀ ਭੈਣ ਨੂੰ ਮਾਰਿਆ।
ਲਵਪ੍ਰੀਤ, ਪੂਨਮ ਨਾ ਮੇਰੀ
ਉਹਨਾਂ ਇਹ ਬੱਚ ਇੱਕ ਬੱਚਾ ਵੀ ਸੀ ਨੌ ਮਹੀਨੇ ਦਾ, ਚਾਰ ਦਿਨਾਂ ਨੂੰ ਡਿਲੀਵਰੀ ਹੋਣ ਵਾਲੀ ਸੀ ਬੱਚੇ।
ਕਿੰਨੇ ਟਾਈਮ ਪਹਿਲੇ ਜਿਹੜਾ ਵਿਆਹ ਹੋਇਆ ਸੀ?
ਦਸ ਮਹੀਨੇ ਪਹਿਲਾਂ, ਦਸ ਮਹੀਨਿਆਂ ਤੋਂ ਹੀ ਮੇਰੀ ਮੰਮੀ ਜਾਂਦੀ ਤੀ। ਮੇਰੀ ਮੰਮੀ ਨੂੰ ਪ- ਪੁੱਠਾ ਸਿੱਧਾ ਬੋਲਦੇ ਤੇ ਮੇਰੀ ਭੈਣ ਨਾਲ ਵੀ ਦਸ ਮਹੀਨਿਆਂ ਤੋਂ ਮੇਰੀ ਭੈਣ ਨੂੰ ਵੀ ਹੈਰਾਨ ਕਰ ਰਹੇ ਤੇ ਬਹੁਤ ਜ਼ਿਆਦਾ। ਅਸੀਂ ਉਹਨਾਂ ਨੂੰ ਕਿਹਾ ਬ- ਬਹੁਤ। ਮੇਰੀ ਮੰਮੀ ਨੇ, ਮੰਮੀ ਨੂੰ ਪੁੱਛੋ ਹੀ, ਮੇਰੀ ਮੰਮੀ ਗਏ ਤਿੰਨ ਦਿਨ ਪਹਿਲਾਂ, ਮੇਰੀ ਮੰਮੀ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ, ਧੱਕੇ ਮਾਰ ਕੇ ਉਹਨਾਂ ਨੇ ਬਾਰਾਂ ਤਰੀਕ ਉਹਨਾਂ ਦੇ ਘ- ਮੇਰੇ ਭੈਣ ਦੇ ਘਰ ਵਾਲੇ ਨੇ, ਉਹ ਜਿਹੜਾ ਹ- ਸੱਸ, ਮੇਰੀ ਭੈਣ ਦੇ ਘਰ ਵਾਲਾ, ਉਹਨਾਂ ਨੇ ਤਿੰਨਾਂ ਨੇ ਧੱਕੇ ਮਾਰ ਕੇ ਮੇਰੀ ਮੰਮੀ ਨੂੰ ਕੱਢਿਆ, ਗਾਲਾਂ ਕੱਢੀਆਂ ਮੇਰੀ ਮੰਮੀ ਨੂੰ।
ਕਿਹਨੇ ਕੱਢੇ ਸੀਗੇ ਜੀ?
ਮੇਰੀ ਭੈ- ਜ ਪੂਨਮ, ਜਠਾਣੀ ਇੱਕ ਲਵਪ੍ਰੀਤ ਆ, ਉਹ ਚਾਰੇ ਉਹ ਨੇ ਅਤੇ ਤਿੰਨ ਉਹ ਨੇ, ਸਾਰੇ ਨੇ ਰਲ ਕੇ ਮਾਰੀ ਆ ਮੇਰੀ ਭੈਣ।
ਪੂਨਮ।
ਗਲਾ ਚੁੰਨੀ ਨਾਲ ਗਲਾ ਦੱਬਿਆ ਉਹਨਾਂ ਦਾ, ਸਾਰੇ ਸਾਰੇ ਇਕੱਠਿਆਂ ਨੇ ਕਰਕੇ।
ਸਾਫ ਚਾਹੀਦਾ ਜੀ ਸਾਨੂੰ।
ਸਾਨੂੰ ਤਾਂ ਇਨਸਾਫ ਜਿ- ਚਾਹੀਦਾ ਜਿਵੇਂ ਸਾਡੀ ਕੁੜੀ
ਮੇਰੀ ਬੱਚੀ ਜਿਵੇਂ ਮਾਰੀ, ਮੈਨੂੰ ਤਾਂ ਉਹਨਾਂ ਦੀ ਸਜ਼ਾ ਚਾਹੀਦੀ ਹੈ ਜੀ ਪੂਰੀ ਸਖਤ।
ਕਾਰਵਾਈ ਨਹੀਂ ਕਰ ਰਹੀ ਹੈ ਜੀ?
ਹਾਂਜੀ, ਨਾ ਜੀ, ਮਾਰੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਚਰਨਜੀਤ ਹੈ ਜੀ ਜਿਹੜਾ, ਉਹਨਾਂ ਆਪਣਾ ਮਾਰੀ ਕੋਈ ਸੁਣਾਈ ਨਹੀਂ ਕਰੀ ਜੀ।
ਚਰਨਜੀਤ ਕੌਣ ਹੈ ਜੀ?
ਥਾਣੇ ਦਾ ਐਸ ਐਸ ਓ ਜੀ।
ਪਾਤੜਾਂ ਦਾ।
ਹਾਂਜੀ, ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕਰੀ ਜੀ। ਹਾਂਜੀ।